ਆ ਵੀ ਚੱਕੋ ਚੱਕੋ ਜੀ, ਸਾਰੇ ਚੱਕ ਕੇ ਨਾ ਇਹਦੇ ਵਿੱਚ ਪਾ ਦਿਓ ਸਾਰੀ ਥੱਲੇ 'ਚ।
ਤੂੰ ਤੂੰ ਵੀ ਹੱਥ ਲਾ ਲੈ ਕਿ ਖੁਰਕ ਹੁੰਦੀ ਐ ਤੇਰੇ।
ਕਿਉਂ ਮੈਂ ਕਿਹਾ ਲਾਵਾਂ ਤੇ ਤੁਸੀਂ ਕਰੋ।
ਕੋਈ ਨਹੀਂ, ਮੇਰਾ ਆੜੀ ਆਉਣ ਵਾਲਾ ਹੈਗਾ, ਮੈਂ ਆਪੇ ਕਰਾਉਂ।
ਦੇਖਦੀ ਆ ਤੇਰੇ ਆੜੀ ਨੂੰ ਆਉਂਦੇ ਨੂੰ ਵੀ।
ਪਾਲੀ ਓਏ।
ਉਹ ਆ ਗਿਆ, ਆ ਜਾ ਆ ਜਾ ਰੈਂਪੀ ਓਏ।
ਹਾਂ।
ਆ ਜਾ ਯਾਰ।
ਕਿਵੇਂ, ਕੀ ਕਰੀ ਜਾਂਦੇ ਹੋ?
ਆ ਆ ਚੱਕ, ਆ ਚੱਕ ਦੇ ਲੇਕੜ ਤੁੰਗੜ।
ਆ ਕੇ ਮਾਰ ਕੇ ਚੱਕੋ।
ਅੱਛਾ।
ਤੂੰ ਵੀ ਕਰਾ ਦੇ, ਫੜ ਲੈ ਸਟੈਂਡ ਜਾ।
ਲੈ ਮੈਂ ਕਿਉਂ ਹੁਣ ਕਰੋ ਕਰੋ ਆਪਦਾ।
ਕਰਾ ਲੈ ਯਾਰ, ਐ ਨਾ ਕਰਿਆ ਕਰ।
ਲੈ
ਨਾ ਨਾ ਨਾ, ਚੱਕੋ ਚੱਕੋ,
ਲੈ
ਫੜ ਫੜ।
ਚਲੋ ਚਲੋ ਚਲੋ।
ਚੱਲ ਮੈਂ ਕਰਾਂ।
ਲੈ ਰੁਪਿੰਦਰ ਆ ਜਾ।
ਮੇਰੇ ਯਾਰ ਵਾਲ ਨਾ ਖਰਾਬ ਹੋ ਜਾਣ ਪਾਲੀ।
ਵਾਲ ਯਾਰ ਕਿਵੇਂ ਖਰਾਬ ਹੋਣਗੇ ਤੇਰੇ? ਆ ਪਿਆ ਪਰਨਾ, ਲੈ ਪਰਨਾ ਬੰਨ।
ਸਾਰਿਆਂ ਨੂੰ ਵਧੀਆ ਲੱਗਿਆ ਜਦ ਦੇਖਣ ਨੂੰ ਵੀ ਕਹੇ ਵੀ ਹਾਂ ਕੰਮ ਕਰਿਆ ਹੋਇਆ।
ਤੂੰ ਕਰਾ ਦੇ ਯਾਰ ਨਾਲ, ਐ ਕਿਉਂ ਕਰਦੀ ਹੈਗੀ?
ਕਿਉਂ ਕਰਾ ਦੇ?
ਕਰਾ ਦੇ।
ਨਹੀਂ ਕਰਾਉਣਾ।
ਨਹੀਂ, ਭਾਬੀ ਨੂੰ ਐ ਸੀ ਵੀ ਆਉਂਦਾ ਨਹੀਂ ਮੈਂ।
ਇਹਨੂੰ ਐ ਸੀ ਆਉਂਦਾ ਨਹੀਂ, ਐ ਨਹੀਂ ਗੱਲ ਹੈਗੀ ਉਹ।
ਲੈ।
ਤੇ ਤੈਨੂੰ ਕਰਾਉਣਾ ਤਾਂ ਪੂਜਾ ਫਿਰ ਤਾਂ,
ਨਹੀਂ ਨਹੀਂ,
ਕਿਉਂਕਿ ਪਤਾ ਕੀ ਗੱਲ ਹੈਗੀ, ਹੁਣ ਇੱਥੋਂ ਆਪਾਂ ਘਰ ਦਾ ਜੇ ਰਲ ਮਿਲ ਕੇ ਕੰਮ ਕਰਾਂਗੇ ਫੇਰ ਹੀ ਵਧੀਆ ਲੱਗੂਗਾ।
ਕਿੰਨਾ ਸਟਾ ਪਾ ਰੱਖਿਆ।
ਵਿੱਚ ਕਰਾ ਦੇਂਗੀ, ਤੈਨੂੰ ਕੀ ਚੱਕਰ ਹੈਗਾ? ਕਰਾ ਦੇ, ਐ ਕੀ ਹੁੰਦਾ ਹੈਗਾ। ਆ ਚੱਕ ਕੇ ਉੱਥੇ ਧਰਿਆ ਪਰਾਂ, ਧਰਿਆ ਧਰਿਆ ਧਰਿਆ,
ਅੱਛਾ ਮੈਂ ਤਾਂ ਕਿਆ ਲਾਉਣਾ। ਚਲੋ ਜੀ, ਹੁਣ ਤੋਂ ਕਰਾਉਂਦੇ ਨੇ ਕੰਮ।
ਕਰ ਲੈ, ਐ ਕੀ ਹੁੰਦਾ ਦੱਸ।
ਇਹ ਤਾਂ ਉੱਤੋਂ ਵੀ ਭਾਰੀ ਆ, ਕਿੱਲੋ ਪਿਆ ਦਾ ਏ।
ਭਾਰੀ ਕਿੱਥੇ ਲਾ, ਹੌਲਾ ਲੈ ਜਾ ਲੈ। ਰੁਪਿੰਦਰ ਤੂੰ ਆ ਆ ਕਰ ਫਿਰ ਬਾਬੇ, ਤੂੰ ਆ ਕਰ ਲੈ।
ਹੂੰ। ਕਿਹੜਾ?
ਆ ਇਹਨੂੰ ਸਾਫ਼ ਜਿਹਾ ਕਰਕੇ ਇਹਦੇ ਤੇ ਆਪਾਂ ਸਮਾਨ ਧਰ ਦਾਂਗੇ।
ਚੱਲ ਆਹੋ ਫੜਾਈ ਆ ਪਿਆ।
ਭੈਣਾ ਤੁਰਦੀ ਤਾਂ ਐ ਜਿਵੇਂ ਝਾਂਜਰਾਂ ਪਾਈਆਂ ਹੁੰਦੀਆਂ ਨੇ। ਚੱਕ ਲਾ ਤਾਂ ਇਹਨੂੰ, ਪਾਈਆਂ ਤਾਂ ਹੋਈਆਂ ਨੇ।
ਆਹ ਦੇ ਪਾਈਆਂ ਹੋਈਆਂ।
ਇਹਨੂੰ ਫੜ, ਆ ਫੜ, ਉਧਰ ਉਧਰ ਧਰ ਕੇ ਇਹਨੂੰ
ਆਹ ਓਏ ਜੀ, ਵਜਨ ਬਹੁਤ ਆ ਇਹਦੇ ਚ, ਚੱਕਿਆ ਨਹੀਂ ਜਾਂਦਾ।
ਘੜੀਸ ਕੇ ਲੈ ਜਾ।
ਹਾਂ ਹਾਂ,
ਬਾਬਾ ਸਾਡਾ ਬੈਠਾ ਹੈਗਾ। ਬਾਬੇ ਕਿਵੇਂ ਆ ਫਿਰ?
ਬਾਬੇ ਨੂੰ ਲਾ ਲਓ।
ਬਾਬਾ ਨਹੀਂ ਲੱਗਦਾ,
ਕਿਉਂ ਬਾਬੇ ਤੋਂ ਵੀ ਕਰਾ ਲਓ,
ਗੋਡੇ ਦੁਖਦੇ ਆ ਉਹਦੇ ਗੋਡੇ।
ਉਹਦਾ ਗੋਡਿਆਂ ਦੀ ਪ੍ਰੋਬਲਮ ਹੈ। ਹੱਥ ਨੇ ਚੱਲਦਾ ਗੁਣੀਏ ਚ ਇਹ ਗੱਡੀਆਂ, ਦੂਜੀਆਂ ਨੇ ਭਾਈ ਡੀ।
ਸ਼ਾਮ ਨੂੰ ਕਰਾ ਲਿਓ ਜਦ ਕੁੜੀਆਂ ਚ ਜੀ ਬਾਬਾ।
ਹੂੰ
ਹਾਂ, ਆਹ ਛੱਟਿਆ ਹੋਇਆ ਪਾਲੀ।
ਸਿੱਟਿਆ ਸਿੱਟਿਆ।
ਚੱਕੋ, ਮੈਂ ਲਿਆਉਣੀ ਆ ਤੁਹਾਨੂੰ ਚਾਹ ਚੂ ਕਰਕੇ।
ਉਹ ਚਾਹ ਤਾਂ ਕੋਈ ਨਹੀਂ ਸੀ, ਫੇਰ ਪੀ ਲਾਂਗੇ, ਤੂੰ ਲਵਾ ਦਸ ਮਿੰਟ।
ਫੇਰ ਕੰਮ ਕਰੋਗੇ ਤੇ ਚਾਹ ਪੀਓਗੇ ਕੁੱਟਾ ਐ ਤਾਂ ਗੱਡੀ ਵੀ ਨੀ ਤੁਹਾਡੀ ਚੱਲਣੀ।
ਕੋਈ ਨਹੀਂ, ਤੂੰ ਆ ਜਾ ਆ ਜਾ, ਕੁਛ ਨਹੀਂ ਹੁੰਦਾ। ਜਾ ਪਤਾ ਐਂ ਕਰ, ਆ ਬੋਰੀਆਂ ਜਿਹੀਆਂ ਫੜਾ ਮੈਨੂੰ।
ਇਹ ਨਹੀਂ ਚੱਕੀ ਜਾਣੀਆਂ,
ਰੁਪਿੰਦਰ ਮੈਂ ਕਹਿਣਾ ਬੋਰੀਆਂ ਧਰਦੀ ਵਿੱਚ ਇਹਦੇ।
ਹਾਂਜੀ।
ਉਹ ਭੈਣ ਨੀ ਪ੍ਰਿੰਟ ਜੀ ਓਏ ਹੈਂ
ਬੋਰੀਆਂ ਤੁਹਾਡੀਆਂ ਕਿਹੜੀਆਂ?
ਇਹਦਾ ਬਹੁਤ ਭਾਰੀ ਹੈ, ਦੋ ਜਣੇ ਚੱਕਣਗੇ ਇਹਦਾ।
ਆ ਯਾਰ ਪ੍ਰਿੰਟ ਜੀ ਕਰੂਗਾ ਕੰਮ ਮੇਰਾ।
ਓਏ ਦੇਖੀ ਲੜਾ ਨਾ ਲਈ।
ਵੀਡੀਓ ਘੈਂਟ ਬਣ ਤੁਹਾਡੀ।
ਓਏ ਤੇਰੀ ਆ ਆ ਗਈ ਤਾਂ ਆ ਸੀ ਆ ਸੀ ਆ ਸੀ।
ਓਏ ਕੀ ਹੋ ਗਿਆ?
ਮੇਰੇ ਮਾਰੀ ਪ੍ਰਿੰਟਾ
ਕਿੱਥੇ ਮਾਰੀ ਓਏ ਤੁਹਾਡੀ ਭੈਣ
ਨਿਕਲ ਗਈ ਓਏ, ਨਿਕਲ ਗਈ, ਉਹ ਚ ਵੜ ਗਈ ਪੈਪ ਚ।
ਹੈਂ? ਉਹ ਪਰਨਾ ਰਹਿ ਗਿਆ, ਪਰਨਾ।
ਪਰਨਾ ਖੁੱਲ ਗਿਆ।
ਹਾਂ ਲੈ ਫੜ ਫੜ
ਮਾਰ ਕੇ ਚੱਪਲ ਜੀ ਮੇਰੇ ਮਾਰੀ, ਦੱਸ ਤੁਸੀਂ ਉਹ ਬਾਉਲ ਦੀ।
ਉਹ ਬਸ ਤਾਂ ਮਿੱਟੀ ਨਾ ਪਵੇ ਵਾਲਾਂ ਤੇ ਤਾਂ ਬੰਨ੍ਹਣਾ।
ਹਾਂ ਹਾਂ ਹਾਂ,
ਯੱਕ ਇਹ ਲੈ।
ਤੈਨੂੰ ਬੰਨਣਾ ਆਉਂਦਾ? ਲੈ ਬੰਨ।
ਉਹ ਚੁੰਨੀ ਦਾ ਨਾਲ
ਲਾ ਲਿਆ ਕਰ ਹੱਥ ਰਲ ਮਿਲ ਕੀ ਕੰਮ ਹੁੰਦੇ ਹੁੰਦੇ ਨੇਗੇ, ਤੈਨੂੰ ਪਤਾ ਹੀ ਹੈਗਾ। ਕੀ ਹੋ ਗਿਆ ਬਾਬੇ?
ਕਰੀ ਤਾਂ ਜਾਨੀ ਆ ਹੁਣ।
ਮੈਂ ਪਰਨਾ ਆ ਖੁੱਲ ਗਿਆ ਸੀਗਾ,
ਅੱਛਾ, ਪਰਨਾ ਖੁੱਲ ਗਿਆ। ਚੱਕ ਚੱਕ ਜਾ ਫਿਰ ਤਾਂ ਪੰਜ ਦਸ ਮਿੰਟਾਂ ਦੀ ਕੰਮ ਆ ਆਪਣਾ।
ਸਿਰ ਢੱਕਦੀ ਤਾਂ ਤੂੰ।
ਕੀ ਚੱਕਾ ਹੁਣ?
ਆ ਬਾਲਟੀ ਚੱਕ ਬਾਹਰ ਕੱਢ ਇਹਨੂੰ।
ਇਹ ਤਾਂ ਬਰੀਕ ਸਮਾਨ ਆ, ਬਰੀਕ ਬਰੀਕ ਸਮਾਨ ਆ ਸਾਰੇ, ਇਹ ਟੋਟੇ ਟੋਟੇ ਪਾਣੇ ਪਾ ਦਾਂਗੇ।
ਹੈਂ, ਬਰੀਕ ਉਰੇ ਧਰ ਲੈ,
ਆ ਵੀ ਸਾਰੇ ਵਿੱਚ ਪਾ ਲਓ।
ਹਿਸਾਬ ਨਾਲ ਖੜਿਆ ਕਰਨ ਵਾਲੇ ਤੂੰ ਊਈਂ ਇਹ ਕਰੀ ਨਹੀਂ ਹੁੰਦੀ।
ਹਿਸਾਬ ਨਾਲੇ ਖੜਿਆ, ਮੈਂ ਕੀ ਕਰਿਆ?
ਆ ਇਹਨੇ ਝੰਡਾ ਸਿੰਘ ਹੀ ਬਣਾਤਾ ਪਾਲੀ, ਝੰਡਾ ਸਿੰਘ ਹੀ ਬਣਾਤਾ।
ਹੈਂ, ਉਰੇ ਆ ਮੈਂ ਬੰਨਾ ਯਾਰ,
ਹੋਰ ਲੈ ਬਾਈ।
ਇਹਦਾ ਐ ਬੰਨਤਾ ਜਿਵੇਂ ਭੈਣਾ ਸੱਤਰ ਸਾਲ ਹੋ ਗਏ ਨਸ਼ਾ ਕਰਦੇ ਨੂੰ, ਐ ਕਰਤਾ ਤੈਂ।
ਹਾਂ
ਰੇ ਵੀ ਤੂੰ ਵੀ ਪਰਨਾ ਬੰਨਿਆ ਕਰ ਯਾਰ ਹੁਣ, ਪੱਗ ਪਰਨੇ ਤੋਂ ਫਿਰ ਪਰਨੇ ਤੋਂ ਫਿਰ ਹੌਲੀ ਹੌਲੀ ਪੱਗ ਤੇ
ਮੈਨੂੰ ਬੰਨਣਾ ਸਿਖਿਆ ਨਾ, ਮੈਂ ਉਹ ਸਿੱਖ ਜੂੰਗਾ। ਹੂੰ ਤੂੰ ਆਪੀ ਸਿੱਖਿਆ ਸੀ?
ਹੋਰ ਹੌਲੀ ਹੌਲੀ ਉਹ ਕਰ ਲਏ ਸੀਗੇ ਵਾਲ ਵੂਲ ਜਿਹਾ ਰੱਖ ਕੇ।
ਹੂੰ ਹੂੰ ਠੀਕ ਆ।
ਹੂੰ, ਓਕੇ ਬਈ।
ਹੁਣ ਐ ਦੱਸ ਉਹ ਚ ਧਰ ਕੀ ਧਰਨਾ ਤੇ ਹੋਰ?
ਉਹ 'ਚ ਧਰਤਾ ਇੱਕ ਤਾਂ ਆ ਆ ਆ ਧਰਾ ਦੇ।
ਆ ਲੈ ਤੇ ਪੈਪ ਪੱਕਾ ਹੋ ਜੇ।
ਉਹ ਭੈਣਾ
ਉਹ ਐ ਕਹਿੰਦੀ ਸੀ ਇਹ ਜੋ ਪੈਪ ਥੱਲੋਂ ਕੱਢ ਕੇ ਪੈ ਜਾਣਗੇ, ਹੋਰ
ਅੱਛਾ
ਹੈਂ,
ਥੱਲੋਂ ਪੈਪ ਕੱਢ ਕੇ ਹੋਰ ਪੈ ਜਾਣਗੇ।
ਇਹ ਐਂ ਪਾ ਦਾਂਗੇ ਭਾਬੀ ਫਿਰ ਕੱਢ ਕੇ।
ਆ ਯਾਰ ਬੱਸਾਂ ਵਾਲੇ ਵੀ ਬਾਹਲੇ ਹਾਰਨ ਮਾਰਦੇ ਨੇ ਭੈਣਾ, ਦੱਸ ਇਹ ਦਿੱਲੀ ਨੂੰ ਚੱਲਦੀ ਐ। ਲਾ ਲਾਏ ਕਰ ਜੱਸੇ, ਓ ਜੱਸੇ
ਲੈ ਹੋਰ ਫੜਾਉਣਾ ਇੱਧਰ ਸਮਾਨ ਕੋਈ?
ਹਾਂਜੀ, ਹੁਣ ਤਾਂ ਹਜੇ ਕੰਮ ਲੱਗਿਓ ਕਰਨੇ ਨਹੀਂ ਛੇਤੀ।
ਚਾਹ ਬਣਾ ਘੁੱਟ।
ਚਾਹ ਨੂੰ ਕੀ ਹੋਇਆ? ਕਰਤਾ ਦਾ ਕੁਛ ਘੰਟਾ ਵੀ ਨਹੀਂ ਲਾਇਆ।
ਉਹ ਕਰ ਲਾ ਭੈਣਾ, ਮੈਂ ਤੰਗਲੀ ਜੀ ਧਰ ਦੂੰ ਤੇਰੇ, ਨਹੀਂ ਧਰ ਤੇ ਚਾ ਜਾ
ਐ ਕਿਵੇਂ ਕਰ ਦੋਗੇ? ਆਪ ਬਣਾ ਲਿਓ, ਕੰਮ ਵੀ ਨਹੀਂ ਕਰਦੇ, ਚਾਹ ਵੀ ਮੈਂ ਬਣਾ ਕੇ ਲੈ ਕੇ, ਨਾਲੇ ਮੇਰੇ ਤੋਂ ਕੰਮ ਕਰਾਈ ਜਾਂਦੇ ਨੇ।
ਤੇ ਤੋਂ ਵੀ ਬਾਅਦ ਚ ਕਰਾਵਾਂਗੇ, ਤੂੰ ਕਰ ਲੈ।
ਮੈਂ ਫਿਰ ਨਹੀਂ ਕਰਦੀ, ਜੇ ਚਾਹ ਬਣਾਉਣੀ ਮੈਂ ਕੰਮ ਨਹੀਂ ਕਰਦੀ।
ਉਹ ਮੰਨੀ ਨਹੀਂ ਹੁੰਦੀ ਗੱਲ, ਬਸ ਉਹ ਕਰਨਾ ਪਊ।
ਮੈਂ ਨਹੀਂ ਕਰਦੀ, ਤੁਸੀਂ ਆਪੇ ਬਣਾ ਲਿਓ ਚਾਹ।
ਜਦ ਤੂੰ ਲੈ ਜਾ ਕਰ ਲਿਆ, ਜਾ ਜਾ
ਤੂੰ ਚਾਹ ਲੈ ਤੂੰ।
ਇੱਥੇ ਚੱਕ ਲਓ ਚਾਹ।
ਲੰਘ ਜਾ ਲੰਘ ਜਾ ਯਾਰ ਤੂੰ, ਜਾ ਭੱਜ ਜਾ।
ਮੈਂ ਕਿਉਂ ਨਹੀਂ ਬਣਾ ਕੇ ਚਾਹ?
ਉਹ ਸਹੀ ਨਹੀਂ ਬਣਾ ਲਈ ਕਿਤੇ ਉੱਥੇ ਹੀ ਪੀਣਕਾ ਲਾ ਕੇ ਬਹਿ ਜੇ।
ਨਹੀਂ ਬਣਾਉਣ ਲੱਗ ਚਾਹ ਬਣਾਉਂਦੀ ਹੁਣ।
ਹਾਂ
ਨਾਲ ਨਹੀਂ ਲੱਗਦੀ ਭਾਬੀ, ਨਾਲ ਨਹੀਂ ਲੱਗਦੀ ਤੇਰੇ?
ਹੈਂ, ਨਾਲ ਤਾਂ ਲੱਗ ਜਾਂਦੀ ਇਹ ਤਾਂ ਬੜਿਆ ਕੇ ਜੇ ਪੰਪ ਜੇ ਭਰਨੇ ਪੈਂਦੇ ਨੇ ਮੈਕੋ ਵਾਲੇ, ਹੋਰ ਫੇਰ ਲੱਗ ਜਾਂਦੀ।
ਅੱਛਾ
ਤੂੰ ਤਾਂ ਜਿਹਨੂੰ ਐਂ ਕਹਿੰਦੇ ਨਾ ਵੀ ਆਹ ਕਰਨਾ ਆਪਾਂ ਨੇ, ਪਹਿਲਾਂ ਤਾਂ ਕੇਰਾਂ ਕਹੂ ਵੀ ਦੇਖਦੇ ਆਂ, ਪਰ ਜਦੋਂ ਐਂ ਕਹਿੰਦੇ ਵੀ ਤੇਤੋਂ ਬਿਨਾਂ ਨਹੀਂ ਲੋਟ ਆਉਂਦਾ ਇਹ, ਫੇਰ ਕਰਦੀ ਹੈਗੀ।
ਹੂੰ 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 ਅੱਛਾ
ਐਂ ਇਹਦਾ ਸਿਸਟਮ। ਸਿਆਣੀ ਆ ਵੈਸੇ ਵਿਚਾਰੀ।
ਮੈਂ ਕਿਤੇ ਘਰੇ ਵੀ ਤੇ ਉੱਥੇ ਆਉਂਦੀ ਆ ਕੰਮ।
ਘਰੇ ਦਾ ਐਂ ਤਾਂ ਨਾ ਮੇਤੋਂ ਨਹੀਂ ਹੈਗੀ। ਮੈਂ ਤਾਂ ਹੁਣ ਅੱਜ ਆਇਆ ਰੇ ਵੀ ਤੈਨੂੰ ਪਤਾ ਬਾਹਲਾ ਖੜਿਆ ਖੜਿਆ ਪਿਆ ਸੀਗਾ ਬਈ।
ਹਾਂਜੀ ਅੱਛਾ
ਹੋਰ ਦੇਖ ਹੁਣ ਸੈੱਟ ਆ ਗਏ ਨਾ, ਹੋਰ ਐਸੇ ਵਾਸਤੇ
ਇਸੇ ਵਾਸਤੇ ਬੁਲਾਇਆ ਤੈਂ ਮੈਨੂੰ? ਮੈਨੂੰ ਤਾਂ ਐਂ ਵਾਸਤੇ ਜਾਣਾ ਕਿਤੇ, ਮੈਂ ਤਾਂ ਕੱਪੜੇ ਕੁਪੜੇ ਵਧੀਆ ਪਾ ਕੇ ਆ ਗਿਆ ਸੀ।
ਫਿਰ ਆਪਾਂ ਚੱਲਾਂਗੇ, ਕੋਈ ਨਹੀਂ ਆਪਾਂ ਚੱਲਦੇ ਹਾਂ ਸੁਨਾਮ।
ਚੱਲ ਠੀਕ ਆ। ਤੇ ਆਹ ਹਾਂ ਪੁੱਛ ਲੈ ਉਹਨੂੰ ਕਦੋਂ ਕਹੋ, ਉਦੋਂ ਤਾਂ ਕਰ ਦਾਂਗੇ ਜਦੋਂ ਉਹ ਆਊਗਾ ਨਾਲੇ।
ਰੋਸੀ ਰੋਸੀ ਨੂੰ ਕਰਾਂ ਫੋਨ ਨਾ, ਮਾੜਾ ਜਿਹਾ ਲਾ ਕੇ ਤਾਂ ਕਿਰਾਂ ਪੁੱਛ ਲਈਏ।
ਅੱਛਾ ਹੁਣ ਮੈਨੂੰ ਐਂ ਦੱਸ ਵੀ ਇਹ 'ਚ ਧਰਨਾ ਕੁਛ?
ਆਹ ਧਰਾਂਗੇ ਬਈ ਬੋਰੀਆਂ ਆਹ।
ਅੱਛਾ।
ਹੂੰ, ਆਹ ਚੱਕ ਲੈ। ਹਾਂਜੀ ਬਾਬੇ, ਉਹ ਕਿੱਥੇ ਹੋਗੇ? ਘਰੋਂ ਤੁਰ ਪਏ? ਠੀਕ ਆ, ਫਿਰ ਅਸੀਂ ਪਾ ਲੈਂਦੇ ਹਾਂ, ਕੋਈ ਨਹੀਂ, ਕੱਪੜੇ ਜਾਂ ਥੋੜਾ ਹੀ ਰਹਿ ਗਿਆ ਕੰਮ। ਹਾਂ, ਠੀਕ ਆ ਵੀਰੇ।
ਕੀ ਕਹਿੰਦਾ?
ਇਹ ਚੱਲਦਾ ਨਹੀਂ ਜਮੀ ਜੀ ਗਰੰਡਰ ਦਾ।
ਪਾਲੀ ਹਾਂ, ਚੱਲਦਾ ਨਹੀਂ ਇਹ ਕੋਈ।
ਇਹ ਭਾਵੇਂ ਨਾ ਬੱਗੇ ਕੋਆਂ ਵੇਲੇ ਦਾ, ਇਹ ਕਿੱਥੇ ਚੱਲੂ, ਹੀ ਮਰੀ ਜਾਂਦੀ
ਹੂੰ। ਮੈਨੂੰ ਐ ਲੱਗਿਆ ਮੈਂ ਵਧੀਆ ਪਿਆ ਕਿ ਨਹੀਂ।
ਇਹ ਉਹ ਨਹੀਂ ਹੈਗਾ ਜੀ ਜਿਹਦੇ 'ਚ ਪਾਣੀ ਪੈ ਗਿਆ ਸੀ, ਉਹ ਹੈ ਨਾ ਇਹ।
ਕਾਹਨੂੰ ਚੱਲਦਾ ਇਹ ਕਰੰਟ ਮਾਰਦਾ ਤੇਰਾ ਫੁੱਫੜ।
ਆ ਫਿਰ ਇਹ 'ਚ ਪਾਣੀ ਪੈ ਗਿਆ ਸੀ ਮੇਰੇ ਫੁੱਫੜ ਚ।
ਉੱਪਰ ਉੱਪਰ ਨਾ ਗੁੱਸਾ ਕਰ ਜੇ।
ਫੁੱਫੜ ਰਾੜਿਆ ਬੋਲੂ ਕਹੂਗਾ ਮੈਨੂੰ ਇਹ ਬਦਲਾਵ ਕਰੀ ਜਾਇਆ ਤੋ।
ਓਏ ਇਹਨੂੰ ਧਾਰ ਪਾਲੀ ਤੂੰ ਖੁੰਝੇ ਚੋਂ
ਮੈਂ ਤਾਂ
ਰਾੜੇ ਵਾਲੀ ਫੁੱਫੜ ਕਹੂਗਾ ਕਹੂਗਾ ਮੈਨੂੰ ਕਰੀ।
ਲਓ ਜੀ,
ਕਰਤਾ ਹੈ। ਹੋਰ ਕੁਛ ਹੈਗਾ? ਆ ਬਾਲਟੀ ਕਿਵੇਂ
ਇਹ ਬਾਲਟੀ ਥੱਲੇ ਧਰ ਦਾਂਗੇ ਕਿ ਹੂੰ ਹੂੰ ਹੂੰ
ਜਮਾ ਥੱਲੇ? ਇਹ ਚ ਵਿੱਚ ਖਾਨੇ ਚ ਹੋਰ ਕੁਛ ਜਾਂ ਤਾਂ ਲੈ ਚ, ਫਿਰ ਆਪਾਂ ਸਮਾਨ ਕੱਢ ਲਾਂਗੇ। ਕੱਢੀ ਇਹਨੂੰ।
ਇਹਨੂੰ ਇਹਨੂੰ ਤਾਂ ਫਿਰ ਬੜਾ ਹੋ ਜੂਗਾ, ਇਹਨੂੰ ਅੱਜ ਰਹਿਣ ਦੇ, ਕਰ ਦਾਂਗੇ ਕੋਈ ਨਾ।
ਹਾਂ, ਤੇ ਰਹਿਣ ਦੇਣਾ। ਇਹ ਵੀ ਕਰਾਂਗੇ ਫਿਰ ਕੱਲ ਨੂੰ ਕਰ ਦਾਂਗੇ, ਨਾਲੇ ਆਹ ਚੱਕ ਲਾਂਗੇ ਨਾ ਮੂਹਰੋਂ।
ਹਾਂ, ਕਰ ਦਾਂਗੇ। ਹੂੰ ਹੂੰ ਹੂੰ
ਇਹਦਾ ਇੱਕ ਪਾਸੇ ਲਾ ਦੋ, ਮੈਨੂੰ ਟੋਕਰੀਆਂ ਸੌਖੀਆਂ ਹੋਣ।
ਆ ਟਰੱਕ ਆ ਕਿੱਥੇ ਧਰਨਾ ਓਏ?
ਜਿੱਦੇ ਜਾਣਾ ਹੋਇਆ ਮੈਨੂੰ ਟੋਕਰੀਆਂ ਸੌਖੀਆਂ ਹੋਣ।
ਬਾਈ ਕਿੱਥੇ ਆ ਬਾਬੇ ਲਵੀ
ਆ ਤਾਂ ਮੈਂ ਪਕਾ ਕੇ ਵਿੱਚ ਪਾ ਦੂੰ।
ਹੈ ਵਾਲੀ ਆ ਟਰੱਕ ਜਾਵਾਂ
ਟਰੰਕ ਜਿਹੇ ਉੱਤੇ ਧਰ ਦਿੰਦੇ ਨੇ ਵੀ, ਇੱਥੇ ਧਰ ਦਿੰਦੇ ਆ ਓਏ ਟਰੰਕ ਜਾ, ਟਰੰਕ ਜਾ ਉਰੇ ਧਰ ਦਿੰਦੇ ਆ।
ਹੈ। ਚੱਲ ਸਰ,
ਫੜ ਇਧਰੋਂ
ਕਿੱਥੇ ਗਿਆ?
ਆ ਉੱਤੇ ਇਹਦੇ।
ਜਮਾ ਤਾਂ
ਹੂੰ ਹੂੰ ਦੇਖ ਲੈ, ਪੁਰਾਣਾ ਟਰੰਕ ਆ ਮੇਰੀ ਮੰਮਾ ਦੀ ਮੰਮੀ ਦਾ।
ਮਿਸਤਰੀ ਪਰਮਜੀਤ ਸਿੰਘ। ਹਾਂ,
ਹੂੰ, ਵਿਆਹ 'ਚ ਮਿਲਿਆ ਹੋਇਆ ਇਹ।
ਇਹ
ਤੇ
ਆਹਾ ਮਸ਼ੀਨ ਦੀ ਬੱਲੀ।
ਇਹਦਾ ਤਾਂ ਕੋਈ ਹੱਲ ਨਹੀਂ ਹਜੇ, ਇਹਦਾ ਤਾਂ ਕੋਈ ਹੱਲ ਨਹੀਂ।
ਹੂੰ
ਚੱਕ ਲਿਆ ਭੈਣਾ, ਚਾਹ ਬਣਾਉਣੀ ਆ ਕਿ ਕੀ ਕਰਦੀ ਆ ਤੂੰ? ਕਿਤੇ ਭੈਣੀ ਐਂ ਕਰਦੀ ਆ ਤਾਂ ਜਿਵੇਂ ਉੱਥੋਂ ਪੱਤੀ ਲੈ ਕੇ ਆਉਣੀ ਨੇ ਆਸਾਮ ਚੋਂ ਚੱਕ ਕੇ, ਇੰਨਾ ਟਾਈਮ ਲਾਤਾ
ਚਾਹ ਪੰਜੀਆਂ ਬਣੂਗੀ, ਮੈਂ ਕੀ ਝੂਠਾ ਬਣਾਉਂਗੀ।
ਆ ਬਾਲਟੀ ਜੀ ਵੀ ਤਾਂ ਹੁੰਦਾ ਤੂੰ ਤਾਂ ਹੀ ਤਾਂ ਦੋ ਪਰਾਂ ਕੰਧ ਕਨੀ।
ਹੈ। ਇਹ ਵੀ ਤਾਂ ਧਰਦਾ ਮੈਂ।
ਉਹ ਸਕੂਟਰੀ ਕਿਹਦੀ ਆ?
ਇਹਦੀ ਹੈਗੀ ਆਪਣੇ ਲਵੇ ਵਾਲੇ ਦੀ।
ਅੱਛਾ, ਹੋਰ ਧਰਨਾ ਚ ਕੁਛ ਫਿਰ?
ਹੋਰ ਤਾਂ ਇਹ ਚ ਆਪਾਂ
ਆਹ ਸਮਾਨ ਜਿਹਾ ਕਿਵੇਂ ਆ?
ਇਹਦਾ ਨੇ ਵੀ ਲੱਕੜ ਤੁੱਕੜ ਇੱਥੋਂ ਜਦੋਂ ਕੱਢਾਂਗੇ ਉਹ ਕਰਾਂਗੇ।
ਆ ਲੋ ਚਾਹ।
ਤੁਰਿਆ ਭੈਣਾ, ਪੁੱਛਿਆ ਕਢਾ ਕੇ ਤੂੰ ਆਉਣੀ ਐ ਦੋ ਘੰਟੇ।
ਪੁੱਛਿਆ ਕਢਾ ਕੇ ਕੋਈ ਨਹੀਂ ਆਉਂਦੀ ਹੈਗੀ, ਸਮਾਨ ਵਿਚਾਲੇ ਰੱਖੀ ਬੈਠੇ ਹੋ ਤੁਸੀਂ।
ਲੈ ਰੁਪਿੰਦਰ,
ਹਾਂਜੀ ਹਾਂ,
ਬਾਬਾ ਲੋ ਚਾਹ।
ਚਾਹ ਪੀ ਕੇ ਫਟਾਫਟ ਕੰਮ ਕਰੋ, ਫਟਾਫਟ ਨਿਮੇੜੋ।
ਆ ਬਾਲਟੀ ਚੱਕ ਕੇ ਧਰ ਪਹਿਲਾਂ।
ਇੰਨਾ ਨਹੀਂ ਹਿੰਮਤ ਹੈਗੀ ਮੇਰੇ ਚ।
ਚੱਕ ਤਾਂ ਦੇਖ ਭੈਣੋ, ਪਹਿਲੀ ਮੋਕ ਮਾਰਨ ਲੱਗ ਜਾਂਦੇ ਹੋਗੇ।
ਬਹੁਤ ਭਾਰੀ ਆ।
ਨਹੀਂ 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 ਹੈਗੀ, ਚੱਕ ਕੇ ਦੇਖ।
ਉਹ ਚੱਕ ਕੇ ਤੁਸੀਂ ਰੱਖੋ, ਬਹੁਤ ਭਾਰੀ ਆ।
ਲੈ।
ਆ ਬੋਤਲ ਜੀ।
ਚੱਕ ਕੇ ਦਿਖਾ ਦੇ।
ਮੇਰੇ ਤਾਂ ਆਪ ਗੋਡੇ ਦੁਖਦੇ ਨੇ।
ਆਏ।
ਕਿੰਨੀ ਭਾਰੀ ਆ।
ਅਲੀ ਚਾਹ ਨਾ ਉੱਤੇ ਪਾਲੀ।
ਗੋਡੇ ਤੇਰੇ ਕਿਹਦੇ ਨਾਲ ਦੁਖਣ ਲੱਗ ਗਏ?
ਫੇਰ ਵੀ ਦੇਖ ਲੈ, ਕੰਮ ਕਰਾਤਾ ਮੈਨੇ ਨਾਲ।
ਕਰਾਤਾ ਤੈਂ ਕੁਛ ਨਹੀਂ ਕਰਾਇਆ।
ਸਾਰਾ ਮੈਂ ਕਰਾਇਆ, ਮੇਰੇ ਤੋਂ ਬਿਨਾਂ ਤੋਂ ਪੱਤਾ ਵੀ ਨਹੀਂ ਹਿੱਲਦਾ।
ਹੁਣ ਪਾਰਟੀ ਲ- ਚੱਲੂਗਾ ਸਾਡੀ ਹੱਥ ਨੇ ਮਾੜੀ ਮੋਟੀ।
ਚਲਾਉਣੀ ਅੱਜ ਤੁਹਾਡਾ ਪਾਲਟਾ ਰੁਕ ਨਹੀਂ ਚੱਲਦੀ।
ਹੋਰ। ਆਹ ਰਿੰਪੀ ਕਹਿੰਦਾ ਹੈ, ਪਾਰਟੀ, ਮੈਂ ਕਿਹਾ ਪਾਰਟੀ ਚ ਕਰੂ ਮਾੜੀ ਮੋਟੀ ਯਾਰ।
ਕੀ?
ਕਾਹਦੀ ਪਾਰਟੀ?
ਹੂੰ।
ਦੁਕਾਨ ਸਾਫ਼ ਕਰੀ ਦੀ?
ਹੋਰ।
ਹੋਰ।
ਦੁਕਾਨ ਸਾਫ਼ ਕਰੀ ਦੀ ਪਾਰਟੀ ਹੁੰਦੀ ਹੈ?
ਹੋਰ।
ਨਵੀਂ ਚੀਜ਼ ਦੀ ਹੁੰਦੀ ਹੈ।
ਇਹ ਵੀ ਨਵੀਂ ਬਣੂਗੀ ਹੁਣ।
ਉਹ ਸਾਫ਼ ਸਾਫ਼ ਹੋ ਗਿਆ ਸਾਰਾ।
ਸਾਫ ਸਫਾਈਆ ਹੋ ਗਿਆ।
ਹਾਂ, ਮਿਸਤਰੀ ਪਰਮਜੀਤ ਸਿੰਘ।
ਹੂੰ, ਡੈਡੀ ਨੂੰ ਮੰਮੀ ਨੂੰ ਮਿਲਿਆ ਹੋਇਆ ਇਹ ਵਿਆਹ 'ਚ।
ਵਿਆਹ ਚ ਮਿਲਿਆ ਹੋਇਆ
ਸਹੀ ਗੱਲ ਆ, ਪੁਰਾਣੀਆਂ ਚੀਜ਼ਾਂ ਵਧੀਆ ਮਜ਼ਬੂਤ ਨੇ।
ਕਹਿੰਦਾ ਕੱਟ ਦੇ ਹਨਾ।
ਉਹ
ਹੈ,
ਬਹੁਤ ਹੋ
ਜਿਹੜਾ ਮੰਮ-
ਸਾਂਭਣੀਆਂ ਚਾਹੀਦੀਆਂ ਬੱਲੀ ਇਹ ਚੀਜ਼ਾਂ।
ਹਾਂ ਹਾਂ ਹਾਂ
ਜਿਹੜਾ ਉਹ ਕਮਰੇ 'ਚ ਤੁਹਾਡੇ 'ਚ ਜਿਹ 'ਚ ਸੰਦ ਪਾਏ ਨੇ ਅੰਦਰਲੇ 'ਚ, ਉਹ ਇਦੋਂ ਵੀ ਭਾਰਾ। ਉਹ ਮੰਮੀ ਦਾ, ਉਹ ਵੀ ਮੰਮੀ ਦਾ ਹੀ ਆ।
ਹਾਂ ਉਹ ਪਸੰਦ।
ਉਹ ਮੰਮੀ ਦੇ ਨਾਨਕੇ ਦਾ ਦੋਨੇ ਦਿੱਤਾ ਹੋਇਆ ਪੇਕਿਆਂ ਨੇ।
ਹੂੰ ਹੂੰ।
ਉਹ ਵੀ।
ਇੱਕ ਪੁਰਾਣੀ ਪੇਟੀ ਵੀ ਹੈ, ਉਹ ਰੈਂਪੀ ਬਾਬਾ ਜੀ ਦੀ ਬਣਾਈ ਸੀ, ਬਹੁਤ ਘੈਂਟ ਆ ਉਹ।
ਹਾਂ, ਆ ਪਿੰਡ ਲੜੂਗੀ ਇਹ।
ਹਾਂ ਓਏ, ਬਿਸਕੁਟ ਮੰਗਾ ਲਾ ਪਰ ਭਾਬੀ ਤੋਂ।
ਭੈਣ ਦੇ ਜਰਾਂ ਦੀ। ਜਾਂ ਫਿਰ ਤਾਂ ਓਏ ਬਿਸਕੁਟ ਲਿਆ।
ਭਾਰ ਦਾ ਪਾਰਲੇ ਜੀ।
ਕਿਉਂ ਸਾਰੇ ਚੰਮ ਗਈ ਜਿਹੜੇ ਮੈਂ ਕੱਲ ਲਿਆਂਦੇ ਸੀ?
ਉਹ ਦੋ ਕੁ ਤਾਂ ਡੱਬੀਆਂ ਦੀ ਮੈਂ ਖਾ ਗਈ।
ਲੈ ਦੋ ਡੱਬੀਆਂ ਭੈਣੇ ਆਏ ਗਿਆ ਤੇ ਖਾਤਰ ਲਿਆਉਣੇ ਹੁੰਦੇ ਆ ਕਿ ਉਹੀ ਵੱਡੀ ਤੁਰੀ ਜਾਂਦੀਆਂ ਯਾਰ ਕਮਲਿਆਂ ਵਾਂਗੂ।
ਕਿਉਂ ਮੈਂ ਖਾ ਗਈ, ਮੈਨੂੰ ਖਾ ਭੁੱਖ ਲੱਗੀ ਤੇ ਮੈਂ ਖਾ ਲਈਆਂ।
ਭੈਣ ਨਾ ਅਨਪੜ੍ਹ ਮਹਿਕਮਾ, ਜਾਂ ਹੋਰ ਲਿਆ ਕੋਈ ਚੀਜ਼ ਚੱਕ ਕੇ ਅੰਦਰੋਂ।
ਹੋਰ ਕੁਛ ਨਹੀਂ ਹੈਗਾ ਹੁਣ, ਲੈ ਕੇ ਆਉਣ ਵਾਲਾ ਸਾਰਾ ਸਮਾਨ ਹੈ।
ਕੀ? ਜਾ ਲਿਆ ਯਾਰ।
ਉਹ ਨਹੀਂ ਹੈ ਕੁਛ, ਮੈਂ ਕਿੱਥੇ ਲੈ ਕੇ ਆਵਾਂ?
ਭੁਜੀਆ ਪਿਆ ਹੋਊ।
ਭੁਜਿਆ ਵੀ ਨਹੀਂ ਹੈਗਾ।
ਉਹ ਵੀ ਤਾਂ ਰੜਤਾ ਭਾਲਦਾ ਭੈਣਾ ਯਾਰ। ਰੰਪੀ ਫੇਰ ਲਿਆਵਾਂਗੇ ਆਪਾਂ ਯਾਰ। ਆ ਫੋਨ ਆਈ ਜਾਂਦਾ ਤੇਰਾ ਅੰਦਰ।
ਨਹੀਂ ਆਇਆ।
ਆ ਵੱਜੀ ਜਾਂਦਾ ਹੈ।
ਨਹੀਂ ਆਇਆ ਮੇਰਾ ਫੋਨ।
ਉਹ ਭੈਣ
ਉਹ ਨਹੀਂ ਆਇਆ, ਤੁਹਾਡੇ ਤਾਂ ਹੀ ਕੰਨ ਵੱਜੀ ਜਾਂਦੇ ਨੇ।
ਆ ਦੇ ਆਇਆ ਤਾਂ ਹੈਗਾ ਰੈਂਪੀ, ਆਇਆ ਨਾ? ਆ, ਸੁਣਦੀ ਹੈ ਨਾ?
ਹੁੰਦੀ ਆ ਪਹਿਲਾਂ। ਹਾਂ ਹਾਂ।
ਨਹੀਂ।
ਸਪੇੜੇ ਵਾਲੀ ਸਾਲੀ ਦਾ ਆਇਆ ਹੂ ਮੇਰੀ ਦਾ, ਜਾਂ ਭਾਜਾ ਉਹ ਕਰਦੀ ਰਹਿੰਦੀ ਹੈਗੀ ਤੈਨੂੰ।
ਹੁਣ ਉਹਦੀ ਬਾਗੀ ਹੈ ਨਾ ਭੈਣ ਆ ਭਾਬੀ ਦੀ।
ਆਈ ਹੈ ਭੈਣ ਹੈਗੀ।